السلام علیکم بھائی۔
ਅਸਲਾਮ ਵਾਲੇਕੁਮ ਜੀ, ਅਸਲਾਮ ਵਾਲੇਕੁਮ। ਮੈਂ ਸਹੀ ਕਹਿ ਰਿਹਾ ਵੈਸੇ? ਸਾਨੂੰ ਪਤਾ ਨਹੀਂ, ਕਹਿਣਾ ਨਹੀਂ ਆਉਂਦਾ, ٹھیک ہے نا؟ ਅਸੀਂ ਸਤਿ ਸ਼੍ਰੀ ਅਕਾਲ ਕਹਿੰਦੇ ਹੁੰਦੇ ਆਂ ਜੀ।
<laughs> ਅੱਛਾ ਜੀ, ਠੀਕ ਹੋ ਗਿਆ ਜੀ।
ਹਾਂਜੀ, ਹਾਂਜੀ, ਹਾਂਜੀ। ਹੋਰ ਠੀਕ ਠਾਕ ਹੈ ਜੀ ਘਰ ਪਰਿਵਾਰ ਤੁਹਾਡੇ ਸਾਰੇ?
ਜੀ, ਸ਼ੁਕਰ ਤੇ ਅਲਹਮਦੁਲਿਲਾ ਜੀ, ਸਭ ਠੀਕ ਠਾਕ, ਅੱਲਾ ਦਾ ਸ਼ੁਕਰ ਹੈ।
ਚਲੋ ਠੀਕ ਹੀ ਚਾਹੀਦਾ। ਹੋਰ ਜੀ, ਪਾਣੀ ਪੂਣੀ ਤੋਂ ਬਚੇ ਹੋ?
ਹਾਂਜੀ, ਅਸੀਂ ਪਾਣੀ ਤੋਂ ਬਚੇ ਹਾਂ, ਲੇਕਿਨ ਪੰਜਾਬ ਨਹੀਂ ਬਚ ਰਿਹਾ।
ਕਿੰਨਾ ਕੁ ਪਾਣੀ ਪੂਣੀ ਹੈ ਜੀ ਪਾਕਿਸਤਾਨ ਦੇ ਵਿੱਚ?
ਹਾਏ, ਪਾਕਿਸਤਾਨ ਚ ਭਾਈ ਜਾਨ ਸੱਚ ਬਹੁਤ, ਜਿਹੜਾ ਕੱਲ੍ਹ ਆਇਆ ਨਾ ਸੈਲਾਬ, ਉਸ ਨਾਲ ਬਹੁਤ ਹੀ ਤਬਾਹੀ ਹੋਈ ਹੈ, ਬਹੁਤ ਜ਼ਿਆਦਾ।
ਹਜੇ ਤਾਂ ਜੀ ਹੋਰ ਬਹੁਤ ਆਉਣਾ।
ਹਾਂਜੀ, ਹਲੇ ਹੋਰ ਖਰਚਾ ਦੱਸ ਰਹੇ ਨੇ ਪਾਣੀ ਦਾ ਕਿ ਬਹੁਤ ਜ਼ਿਆਦਾ ਪਾਣੀ ਆਣੇ ਲੱਗਾ ਹੈ।
ਹਾਂਜੀ, ਹਾਂਜੀ, ਹਾਂਜੀ। ਇਹ ਕਸ਼ਮੀਰੀ ਫੈਮਿਲੀ ਆਪਣੇ ਨਾਲ ਪਾਕਿਸਤਾਨ ਤੋਂ ਜੁੜੇ ਹੋਏ ਆ। ਅੱਜ ਇਹਨਾਂ ਤੋਂ ਪੁੱਛਾਂਗੇ ਆਪਾਂ ਇਹਨਾਂ ਦੇ ਤਿਉਹਾਰਾਂ ਬਾਰੇ, ਇਹਨਾਂ ਦੇ ਰੀਤੀ ਰਿਵਾਜਾਂ ਬਾਰੇ, ਇਹਨਾਂ ਦੇ ਜੋ ਪਾਕਿਸਤਾਨ ਦੇ ਵਿੱਚ ਕੋਈ ਕੀ ਮਾਹੌਲ ਹੈ, ਕਿੰਨੀ ਕੁ ਮਹਿੰਗਾਈ ਹੈ, ਉਹ ਸਾਰੇ ਅੱਜ ਖੁੱਲ੍ਹ ਕੇ ਸਵਾਲ ਜਵਾਬ ਕਰਾਂਗੇ, ਠੀਕ ਹੈ ਨਾ ਆਪਾਂ? ਤੇ ਸਾਰੇ ਭੈਣ ਭਰਾ ਜੁੜੇ ਰਹੋ, ਲਾਈਕ ਜ਼ਰੂਰ ਕਰ ਦਿਓ ਤੇ ਇਹਨਾਂ ਦੇ ਹੈਪੀ ਕਸ਼ਮੀਰੀ ਫੈਮਿਲੀ ਤੇ ਜਾ ਕੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਸਾਰੇ ਭੈਣ ਭਰਾ, ਠੀਕ ਹੈ ਨਾ? ਤੇ ਹਾਂਜੀ।
Thank you sir. ਜੀ, ਜੀ।
ਪਹਿਲਾਂ ਤਾਂ ਤੁਸੀਂ ਐਂ ਦੱਸੋ ਜੀ, ਮਹਿੰਗਾਈ ਕਿੰਨੀ ਕੁ ਹੈ ਤੁਹਾਡੇ?
ਮਹਿੰਗਾਈ तो ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਥੋੜੀ ਨਹੀਂ। ਆਟੇ ਦਾ ਰੇਟ ਕਮ ਸੇ ਕਮ ਜਿਹੜਾ ਹੈ ਨਾ, 15 ਕਿਲੋ 1200 ਦਾ।
1220।
1220।
15 ਕਿਲੋ 1200 ਦਾ, ਜਾਣੀ ਕਿ 70-80 ਰੁਪਏ ਕਿਲੋ ਬਹਿ ਗਿਆ ਮੇਰੇ ਹਿਸਾਬ ਨਾਲ ਤਾਂ।
ਪਾਪਾ, ਆਪ ਆ ਕੇ ਆਟੇ ਕੇ ਰੇਟ ਬਤਾਏਂ।
70-80 ਰੁਪਏ ਕਿਲੋ ਹੈ ਜਾਂ ਜ਼ਿਆਦਾ ਹੈ ਆਟਾ?
ਆਟਾ ਕਿਲੋ।
ਕਿਲੋ।
ਆਟਾ ਕਿੱਥੇ?
ਹਾਂ, 90 ਰੁਪਏ ਕਿਲੋ, 100 ਰੁਪਏ।
90 ਰੁਪਏ ਕਿਲੋ। ਇਹ 1400 ਦਾ ਹੋ ਗਿਆ ਜੀ, 1300-1400। ਚਲੋ, 90 ਰੁਪਏ ਕਿਲੋ ਆਟਾ। ਤੇ ਇੱਕ ਬੰਦੇ ਦੀ ਡੇਲੀ ਦੀ ਇਨਕਮ ਕਿੰਨੀ ਹੈ ਜੀ?
ਇਹਨਾਂ ਦੀ ਡੇਲੀ ਦੀ ਇਨਕਮ ਕਦੀ 1000, 2000 ਰੁਪਏ ਦਿਹਾੜੀ ਲੱਗ ਜਾਂਦੀ, ਕਦੀ 1500 ਲੱਗ ਜਾਂਦੀ, ਕਦੀ 1000, ਬਸ ਇਤਨਾ। ਯਾਨੀ ਕਿ ਪੱਕੀ ਨਹੀਂ ਹੈ ਨਾ, ਤਨਖਾਹ ਪੱਕੀ ਨਹੀਂ ਹੈ ਨਾ, ਯਾਨੀ ਕਿ ਰੋਜ਼ ਦੀ ਦਿਹਾੜੀ ਦੇ ਇਹਨਾਂ ਦਾ ਕੰਮ ਹੈ ਨਾ। ਜਿਸ ਤਰੀਕੇ ਯਾਨੀ ਕਿ ਅੱਡੇ ਤੇ ਟਿਕਟ ਕੱਟਦੇ ਹੁੰਦੇ ਨੇ ਮੁਨਸ਼ੀ ਤੇ ਗੱਡੀਆਂ ਤੇ ਸਵਾਰੀਆਂ ਬਿਠਾਣੀਆਂ, ਉਹ ਟਿਕਟ ਕੱਟਣਾ।
ਐਡਵਾਂਸ ਬੁਕਿੰਗ, ਐਡਵਾਂਸ ਬੁਕਿੰਗ, ਮੈਂ ਸਮਝ ਗਿਆ। ਵੀ ਉਹ ਜਿਹੜੇ ਪਹਿਲਾਂ ਟਿਕਟ ਕੱਟਦੇ ਹੁੰਦੇ, ਬੱਸਾਂ 'ਚ ਪਹਿਲਾਂ ਟਿਕਟ ਕੱਟਦੇ ਹੁੰਦੇ ਜਿਹੜੇ।
ਹਾਂਜੀ, ਹਾਂਜੀ, ਉਹ
ਐਡਵਾਂਸ ਬੁਕਿੰਗ ਹੋ ਗਈ, ਉਹ ਕਮਿਸ਼ਨ ਤੇ ਹੁੰਦਾ ਕੰਮ, ਹਨਾ?
ਹਾਂਜੀ, ਹਾਂਜੀ, ਕਮਿਸ਼ਨ ਤੇ, ਜਿਤਨਾ ਕਮਿਸ਼ਨ ਬਣ ਜਾਏ ਉਸ ਹਿਸਾਬ ਤੇ।
ਹਾਂਜੀ, ਤੇ ਸਬਜ਼ੀਆਂ ਦਾ ਕੀ ਰੇਟ ਹੈ ਜੀ?
ਸਬਜ਼ੀਆਂ ਦਾ ਲੌਕੀ ਲੌਕੀ ਜੇਹੜੀ ਹੈ ਨਾ, ਲੌਕੀ ਸਮਝਦੇ ਜੇ ਨਾ?
ਕੱਦੂ?
ਗ੍ਰੀਨ ਲੌਕੀ, ਹਾਂ, ਕੱਦੂ।
ਲੌਕੀ।
ਨਹੀਂ, ਇੱਕ ਤਾਂ ਗੋਲ ਵਾਲਾ ਕੱਦੂ ਹੁੰਦਾ ਨਾ, ਇੱਕ ਲੌਕੀ ਹੁੰਦੀ, ਯਾਨੀ ਕਿ ਦੋਨਾਂ ਦਾ 120 ਰੁਪਏ ਕੇਜੀ, ਯਾਨੀ ਕਿ 1 ਕਿਲੋ 120 ਰੁਪਏ ਦਾ।
ਇੱਕ ਸਿਰਫ 120। ਆਪਣੇ ਵਾਲਿਓ, ਸਾਡੇ ਵਾਲਿਓ, ਆਪਣੇ ਦੱਸਿਓ ਕੀ ਰੇਟ ਆ। ਮੈਂ ਤਾਂ ਸਬਜ਼ੀਆਂ ਖਰੀਦਦਾ ਨਹੀਂ ਖੈਰ। ਜੇਕਰ ਕਿਸੇ ਭਰਾ ਨੂੰ, 165 ਜਣੇ ਦੇਖੀ ਜਾਂਦੇ, ਜੇਕਰ ਕਿਸੇ ਨੂੰ ਭਰਾ ਨੂੰ ਪਤਾ ਹੋਵੇ ਵੀ ਕੱਦੂ ਦਾ ਕੀ ਰੇਟ ਹੈ ਹਨਾ, ਤੇ ਜਰੂਰ ਦੱਸਿਓ ਮਾੜਾ ਜਿਹਾ ਕਮੈਂਟਾਂ ਦੇ ਵਿੱਚ, ਇਹਨਾਂ ਨੂੰ ਵੀ ਪਤਾ ਲੱਗੇ ਵੀ ਇਹਨਾਂ ਦੇ ਕੀ ਰੇਟ ਆ, ਆਪਣੇ ਕੀ ਰੇਟ ਆ, ਠੀਕ ਹੈ ਨਾ? ਤੇ ਤੁਹਾਡੇ ਹੋਰ ਵੀ ਜਿਵੇਂ ਦਾਲਾਂ ਹੋ ਗਈਆਂ।
ਪਿਆਜ਼ 120, 150 ਰੁਪਏ ਕਿਲੋ, ਔਰ ਟਮਾਟਰ ਵੀ 150 ਰੁਪਏ ਕਿਲੋ। ਬਲਕਿ ਹੁਣ ਤਾਂ ਜ਼ਿਆਦਾ ਮਹਿੰਗਾ ਹੋ ਰਿਹਾ ਕਿਉਂਕਿ ਪਾਣੀ ਆ ਗਿਆ, ਸੈਲਾਬ ਆ
ਗਿਆ। ਹੌਲੀ ਹੌਲੀ, ਹੌਲੀ, ਮੈਂ ਘੱਟ ਉਹ ਹੁੰਦਾ, ਹੌਲੀ ਹੌਲੀ ਦੱਸੋ। ਪਿਆਜ਼ ਕੀ ਰੇਟ ਹੈ ਜੀ?
ਟਮਾਟਰ ਪਹਿਲੇ 150 ਰੁਪਏ ਸੀ, ਹੁਣ ਜ਼ਿਆਦਾ ਮਹਿੰਗਾ ਹੋ ਗਿਆ।
150 ਰੁਪਏ।
ਕੇਜੀ।
1 ਕਿਲੋ 150 ਰੁਪਏ।
ਜੀ, ਜੀ।
ਤੁਸੀਂ ਵੀਰ ਬਣ ਕੇ ਜਿਹੜੇ ਜਿਹੜੇ ਦੇਖੀ ਜਾਂਦੇ ਹੋ ਹਨਾ, ਤੁਸੀਂ ਦੱਸੀ ਆਇਓ, ਸਾਡੇ ਕੱਦੂ 30 ਰੁਪਏ ਕਿਲੋ ਹੈ ਜੀ। ਕੱਦੂ ਜਿਹੜਾ ਲੌਕੀ ਕਹਿੰਦੇ ਹੋ ਤੁਸੀਂ, ਤੁਹਾਡੇ ਕੀ ਰੇਟ 120 ਦੱਸਿਆ ਸੀ ਤੁਸੀਂ, ਸਾਡੇ ਉਹ 30 ਰੁਪਏ ਕਿਲੋ ਹੈ।
ਅੱਛਾ।
ਤੇ ਪਿਆਜ਼ 150 ਦੱਸਿਆ ਤੁਸੀਂ, ਆਪਣੇ ਕੀ ਰੇਟ ਆ ਬਾਈ? ਕਿਸੇ ਨੂੰ ਪਤਾ ਹੋਵੇ ਪਿਆਜ਼ ਦੱਸਿਓ ਮਾੜਾ ਜਿਹਾ। ਮੈਂ ਨਾ ਪਹਿਲਾਂ ਮੇਰਾ ਇਰਾਦਾ ਸੀ ਮੈਂ ਸਬਜ਼ੀ ਮੰਡੀ 'ਚ ਜਾ ਕੇ ਪਹਿਲਾਂ ਰੇਟ ਪਤਾ ਕਰਕੇ ਆਵਾਂ, ਪਰ ਮੀਂਹ ਪੈਣ ਲੱਗ ਗਿਆ, ਮੀਂਹ ਪੈਣੇ ਕਰਕੇ ਮੈਥੋਂ ਜਾਇਆ ਨਹੀਂ ਗਿਆ। ਠੀਕ ਹੈ ਨਾ ਜੀ? ਮੇਰਾ ਇਰਾਦਾ ਸੀਗਾ ਪੱਕਾ ਅੱਜ ਵੀ ਮੈਂ ਪਹਿਲਾਂ ਰੇਟ ਪਤਾ ਕਰਕੇ ਆਵਾਂ। ਆਲੂ 20 ਰੁਪਏ, ਸਾਡੇ ਆਲੂ 20 ਰੁਪਏ। ਤੁਹਾਡੇ ਆਲੂ ਕੀ ਰੇਟ ਹੈ ਜੀ?
ਕਰੇਲੇ 150 ਰੁਪਏ ਕਿਲੋ।
ਇੱਕ ਮਿੰਟ, ਦੱਸ ਰਹੇ ਨੇ ਕਿਉਂਕਿ ਇਹਨਾਂ ਦੇ ਪਾਪਾ ਜਾਂਦੇ ਰਹੇ ਨੇ ਨਾ ਫਿਰ ਮੰਡੀ 'ਚ, ਉੱਥੇ ਸਮਾਨ ਲੈ ਕੇ ਆਨੇ ਨੇ ਨਾ, ਤੇ ਕਹਿ ਰਹੇ ਨੇ ਕਰੇਲੇ ਵੀ 150 ਰੁਪਏ ਕਿਲੋ।
200।
200। 200 ਰੁਪਏ ਕਰੇਲੇ। 200।
ਆਲੂ ਕੀ ਰੇਟ ਹੈ ਜੀ, ਆਲੂ?
ਆਲੂ।
ਆਲੂ का क्या ਰੇਟ?
ਆਲੂ 120 ਰੁਪਏ।
120 ਰੁਪਏ।
ਸਾਡੇ ਕੱਲੇ 20 ਰੁਪਏ ਹੈ ਜੀ ਆਲੂ।
100 ਰੁਪਏ ਦਾ ਫਰਕ ਹੋ ਗਿਆ ਬਈ। ਤੁਹਾਨੂੰ ਮੌਜਾਂ ਨੇ ਬਈ।
ਪਿਆਜ਼ ਸਾਡੇ ਬਾਈ ਨੇ 40 ਰੁਪਏ ਦੱਸਿਆ, ਮੇਰੇ ਹਿਸਾਬ ਨਾਲ 40 ਤੋਂ ਵੀ ਸਸਤੇ ਆ ਪਿਆਜ਼।
ਅੱਛਾ ਜੀ। ਲੇਕਿਨ ਸਾਡੇ ਵਾਕਈ ਇੱਥੇ ਬਹੁਤ, ਪਾਕਿਸਤਾਨ ਵਿੱਚ ਬਹੁਤ ਜ਼ਿਆਦਾ ਮਹਿੰਗਾਈ ਹੈ, ਬਹੁਤ ਜ਼ਿਆਦਾ।
ਹਾਂਜੀ, ਹਾਂਜੀ। ਹੋਰ ਕਿਹੜੀ ਕਿਹੜੀ ਚੀਜ਼ ਦਾ ਰੇਟ ਪੁੱਛਣਾ ਹੈ ਵੀਰ ਬਣ ਕੇ ਤੁਸੀਂ ਕਮੈਂਟਾਂ ਦੇ ਵਿੱਚ ਪੁੱਛੋ, ਮੈਂ ਇਹਨਾਂ ਤੋਂ ਪੁੱਛਦਾ ਕਿਹੜੀ ਕਿਹੜੀ ਚੀਜ਼ ਦਾ ਰੇਟ ਪੁੱਛਣਾ ਹੈ ਤੁਸੀਂ, ਕਿਉਂਕਿ ਫੈਮਿਲੀ ਇਹ ਸ਼ੋਅ ਹੈ, ਫੈਮਿਲੀ ਦੇ ਨਾਲ ਬੈਠੇ ਆਪਾਂ, ਪਰਿਵਾਰ ਹੈ, ਉਧਰ ਬੱਚੀਆਂ ਦੇਖ ਰਹੀਆਂ। ਮੇਰਾ ਵੀਰ ਬਣ ਕੇ ਕੋਈ ਗਲਤ ਕਮੈਂਟ ਨਾ ਕਰੇ, ਜਿਵੇਂ ਆਪਾਂ ਪਹਿਲਾਂ ਉਹ ਕਰਦੇ ਹੁੰਦੇ, ਕਈ ਵਾਰੀ ਮਜ਼ਾਕ ਦੇ ਵਿੱਚ ਵੀ ਕੋਈ ਗਲਤ ਕਰ ਦਿੰਦਾ ਨਾ, ਉਹ ਚੀਜ਼ ਮੇਰਾ ਭਰਾ ਕੋਈ ਨਾ ਕਰਿਓ, ਕਿਉਂਕਿ ਇਹ ਆਪਣੀਆਂ ਵੀ ਧੀਆਂ ਭੈਣਾਂ, ਠੀਕ ਹੈ ਗੱਲ ਕਿ ਨਹੀਂ? ਤੇ ਇਹਨਾਂ ਨੂੰ ਪਤਾ ਹੈ ਵੀ ਪੰਜਾਬ ਵਾਲੇ ਕਿਹੋ ਜਿਹੇ ਆ। ਜੇ ਅਸੀਂ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣੀ ਚਾਹੁੰਦਾ ਜੀ, ਸਾਡੇ ਪੰਜਾਬ ਦਾ ਇੱਕ ਇਤਿਹਾਸ ਹੈ, ਜੇ ਅਸੀਂ ਕਿਸੇ ਤੁਰੀ ਜਾਂਦੀ ਕੁੜੀ ਨੂੰ ਜਿਹਦੇ ਨਾਲ ਸਾਡੀ ਪਹਿਚਾਣ ਨਹੀਂ, ਉਹਨੂੰ ਵੀ ਭੈਣ ਕਹਿ ਦਈਏ, ਸਾਡਾ ਉਹਦੇ ਨਾਲ ਰਿਸ਼ਤਾ ਨਹੀਂ ਹੁੰਦਾ।
لیکن
ਜੇ ਇਹਨੂੰ ਭੈਣ ਕਹਿ ਕੇ ਸਵਾਲ ਪੁੱਛਿਆ ਜਾਵੇ ਤਾਂ ਬਹੁਤ ਵਧੀਆ ਗੱਲ ਹੈ। ਹਾਂਜੀ, ਹਾਂਜੀ, ਕੋਈ ਚੱਕਰ ਨਹੀਂ, ਮੈਂ ਭੈਣ ਕਹਿ ਕੇ ਸਵਾਲ, ਉਹ ਮੈਂ ਨਾ ਵੈਸੇ ਹੀ ਕਹਿ ਰਿਹਾ ਸੀ, ਕੋਈ ਚੱਕਰ ਨਹੀਂ ਯਾਰ, ਤੁਸੀਂ ਕਿਹਾ ਮੈਂ ਭੈਣ ਕਹਿ ਦਿੰਦਾ, ਭੈਣ ਤਾਂ ਯਾਰ ਵੱਡੀ ਆ ਆਪਣੇ ਨਾਲੋਂ, ਭੈਣ ਕਹਿ ਦਿੰਦੇ ਆ, ਕੋਈ ਚੱਕਰ ਨਹੀਂ ਮੇਰਾ ਭਰਾ। ਗੁਰਜੰਟ ਵੀਰੇ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਤੇਰਾ ਭਰਾ ਬੈਠਾ ਨਾ, ਇਹੋ ਜਿਹੀ ਗੱਲ ਨਹੀਂ। ਮੈਂ ਸਾਰਿਆਂ ਨੂੰ ਇਹੀ ਗੱਲ ਸਾਰਿਆਂ ਨੂੰ ਸਮਝਾ ਰਿਹਾ, ਮੇਰੇ ਫੋਲੋਅਰ ਜਾਂ ਮੇਰੇ ਸਬਸਕ੍ਰਾਈਬਰ ਵੀ ਇਹ ਗੱਲ ਕਹਿ ਰਹੇ ਆ ਵੀ ਤੁਸੀਂ ਵੀ ਭੈਣ ਕਹੋ। ਤੇ ਚਲੋ ਕੋਈ ਗੱਲ ਨਹੀਂ ਭੈਣ ਜੀ। ਹਾਂ, ਹਾਂ।
ਜੀ, ਜੀ ਵੀਰੇ, ਵੀ ਤੁਸੀਂ ਵੀ ਸਾਡੇ ਵੀਰੇ ਜੇ, ਮੇਰੇ ਭਾਈ ਜੇ, ਕੋਈ ਐਸਾ ਮਸਲਾ ਨਹੀਂ ਹੈ, ਅੱਲਾ ਮਾਫ ਕਰੇ। ਯਾਨੀ ਕਿ ਭਰਾ ਜੇ ਤੁਸੀਂ ਤੇ ਛੋਟੇ ਜੇ ਮੇਰੇ ਤੋਂ, ਬੜੇ ਨਹੀਂ ਜੇ ਤੁਸੀਂ ਮੇਰੇ ਤੋਂ ਉਮਰ ਚ ਕਮ ਜੇ।
ਹਾਂਜੀ, ਹਾਂਜੀ, ਹਾਂਜੀ। ਤੇ ਇੱਕ ਮੈਂ ਤੁਹਾਨੂੰ ਇਹ ਗੱਲ ਪੁੱਛਦਾ ਸੀਗਾ ਜੀ ਵੀ ਚਲੋ ਸਬਜ਼ੀਆਂ ਦੇ ਰੇਟ ਤਾਂ ਹੋ ਗਏ, ਤੇ ਆਹ ਜਿਹੜੀਆਂ ਆਪਣੀਆਂ ਦਾਲਾਂ, ਇਹਨਾਂ ਦੇ ਕੀ ਰੇਟ ਹੈ ਜੀ?
ਜਿਹੜਾ ਉਸ ਦਿਨ ਆਪਣੇ ਬਹੁਤ ਜ਼ਿਆਦਾ ਸਮਝ ਚ ਨਹੀਂ ਆ ਰਿਹਾ ਸੀ, ਕੀ ਕਹਿੰਦੇ ਨੇ?
ਮਾਂਹ ਦੀ ਦਾਲ, ਮਾਂਹ ਦੀ ਦਾਲ।
ਨਹੀਂ, ਨਹੀਂ, ਰੈੱਡ ਵਾਲੀ ਜਿਸ ਦੀ ਸਪੈਸ਼ਲ ਵਲੌਗ ਬਣਾਇਆ ਗਿਆ ਸੀ ਜਿਸ ਉੱਪਰ।
ਰਾਜਮਾ ਜੀ, ਰਾਜਮਾ।
ਰਾਜਮਾ। ਉਸ ਦੇ ਦੋ ਰੇਟ ਨੇ।
ਹਾਂਜੀ।
ਇੱਕ ਜਿਹੜਾ ਥੋੜਾ ਜਿਹਾ ਮੋਟਾ ਹੈ ਨਾ, ਉਸ ਦਾ 600 ਰੁਪਏ ਕਿਲੋ ਰੇਟ ਹੈ।
ਰਾਜਮਾ ਦਾ 600 ਰੁਪਏ ਕਿਲੋ ਰੇਟ।
ਜੀ।
ਸਾਡੇ ਮੈਨੂੰ ਲੱਗਦਾ 35, 40, 50 ਰੁਪਏ ਹੋਊਗਾ ਵੱਧ ਤੋਂ ਵੱਧ। ਜੇ ਕਿਸੇ ਭਰਾ ਨੂੰ ਪਤਾ ਹੋਵੇ ਰਾਜਮਾ ਦਾ ਰੇਟ, ਤਾਂ ਤੁਸੀਂ ਜ਼ਰੂਰ ਦੱਸਿਓ ਮੇਰਾ ਭਾਈ। ਮੈਨੂੰ ਲੱਗਦਾ ਵੱਧ ਤੋਂ ਵੱਧ 60, 65 ਰੁਪਏ ਹੋਊਗਾ ਰਾਜਮਾ, ਹੋਰ ਕਿੰਨੇ ਕੁ ਹੋਣਾ?
ਤੇ ਜਿਹੜਾ ਇਸ ਤੋਂ ਥੋੜਾ ਜਿਹਾ ਬਰੀਕ ਵਾਲਾ ਜਿਹੜਾ, ਯਾਨੀ ਕਿ ਉਸ ਤੋਂ ਹਲਕੀ ਕੁਆਲਿਟੀ ਦਾ, ਉਹ ਹੈ ਯਾਨੀ ਕਿ 480 ਰੁਪਏ।
ਜਿਹੜਾ ਥੋੜਾ ਜਿਹਾ ਹਲਕੀ ਕੁਆਲਿਟੀ ਦਾ, ਯਾਨੀ ਕਿ ਤੁਸੀਂ ਕਹਿ ਰਹੇ ਸੀ ਬਰੀਕ ਹੈ, ਉਹ 480 ਰੁਪਏ।
ਜੀ, ਬਿਲਕੁਲ।
ਤੇ ਜਿਹੜੇ ਛੋਲੇ ਹੋ ਗਏ, ਚਣੇ ਕਹਿੰਦੇ ਨੇ ਜਿਹਨੂੰ ਆਪਾਂ।
ਚਣੇ।
250।
ਉਹਨਾਂ ਦਾ ਵੀ ਇਹ ਰੇਟ ਹੈ ਨਾ ਕਿ ਜਿਹੜੇ ਮੋਟੇ ਚਣੇ ਉਹਨਾਂ ਦਾ ਯਾਨੀ ਕਿ ਜ਼ਿਆਦਾ ਰੇਟ ਹੈ ਤੇ ਜਿਹੜਾ ਕਮ, ਥੋੜੇ ਜਿਹੇ ਬਰੀਕ ਨੇ, ਉਹਨਾਂ ਦਾ ਤਕਰੀਬਨ 250 ਰੁਪਏ ਕਿਲੋ, 250।
250 ਰੁਪਏ ਕਿਲੋ।
ਜੀ।
ਸਾਡੇ ਇਹ 80 ਕੁ ਰੁਪਏ ਕਿਲੋ ਹੈ ਜੀ, 70, 80, 70, 80 ਰੁਪਏ ਕਿਲੋ।
ਅੱਛਾ।
ਤੇ 80 ਰੁਪਏ, ਵੇਖੋ ਵੀਰ ਨੇ ਲਿਖਿਆ 80 ਰੁਪਏ ਕਿਲੋ। ਤੇ ਇੰਨੇ ਕੁ ਹੈਗੇ ਮੇਰੇ ਧਿਆਨ ਚ।
ਜਿਹੜੇ ਚਾਵਲ ਨੇ, ਬਹੁਤ ਅੱਛੇ ਵਾਲੇ ਚਾਵਲ, ਉਹ ਵੀ ਯਾਨੀ ਕਿ 400 ਰੁਪਏ ਦੇ ਕਰੀਬ ਕੇਜੀ।
400 ਨੂੰ ਕਿਲੋ ਚੌਲ।
ਜੀ।
ਚਾਵਲ ਜਿਹੜੇ ਹੈ?
ਜਿਹੜੇ ਅੱਛੇ ਚਾਵਲ ਨੇ, ਬਾਸਮਤੀ ਚਾਵਲ।
ਬਾਸਮਤੀ ਚਾਵਲ 400 ਨੂੰ ਕਿਲੋ।
ਜੀ।
ਕਿਵੇਂ ਖਾਂਦੇ ਹੋਣਗੇ ਲੋਕ, ਕਿਵੇਂ ਉਹ ਕਰਦੇ ਹੋਣਗੇ ਸਰਵਾਈਵ?
ਸਾਡੇ 50 ਰੁਪਏ ਕਿਲੋ ਹੈ ਮੇਰੇ ਹਿਸਾਬ ਨਾਲ, ਜਿਵੇਂ ਮੈਂ ਲੈ ਕੇ ਆਇਆ ਜਾਂ ਮੈਨੂੰ ਪਤਾ ਮੇਰੇ ਹਿਸਾਬ ਨਾਲ, ਜੇ ਮੇਰੇ ਭਰਾਵਾਂ ਨੂੰ ਪਤਾ ਹੋਵੇ ਤਾਂ ਤੁਸੀਂ ਦੱਸਿਓ ਕੀ ਰੇਟ ਹੈ, ਪਰ ਮੇਰੇ ਹਿਸਾਬ ਨਾਲ 50 ਰੁਪਏ, 60 ਰੁਪਏ ਦੱਸਿਆ ਭਰਾ ਨੇ, 60 ਰੁਪਏ। ਹੈਲੋ ਬਾਈ, ਹੈਲੋ। ਠੀਕ ਹੈ ਨਾ, ਜੋਗਿੰਦਰ ਬਾਈ ਨੇ।
ਅੱਛਾ।
ਜੋਗਿੰਦਰ ਬਾਈ ਨੇ ਦੱਸਿਆ, ਮੋਗਾ ਲਿਖਿਆ ਪਿੱਛੇ, ਤੇ ਇਹਨਾਂ ਨੇ ਦੱਸਿਆ 60 ਰੁਪਏ ਕਿਲੋ ਹੈ ਜੀ, ਜਿਹੜੇ ਵਧੀਆ ਵਾਲੇ ਚੌਲ ਆ ਸਾਡੇ।
ਅੱਛਾ।
20, 25, 25, 30 ਰੁਪਏ, 30 ਰੁਪਏ ਬਸ ਇਹ ਜਿਹਾ ਕੁਛ ਹੈ। 30-35 ਰੁਪਏ ਹੋਣਗੇ, ਮੈਨੂੰ ਬਾਹਲਾ ਤਾਂ ਨਹੀਂ ਪਤਾ। ਕੀ ਹਾਲ ਹੈ ਬਾਈ ਜੀ? ਬਹੁਤ ਵਧੀਆ ਬਾਈ, ਬਹੁਤ ਵਧੀਆ, ਤੁਸੀਂ ਦੱਸੋ? ਹੈਲੋ ਵੀਰ ਜੀ। ਤੇ ਜਿਹੜੇ ਇੱਕ ਹੈਵੀ ਕੁਆਲਿਟੀ ਦੇ ਆ ਜਾਂਦੇ, ਜਿਹੜੇ ਬਾਹਰੋਂ ਬੂਹਰੋਂ ਆਉਂਦੇ ਆ, ਉਹ 100 ਰੁਪਏ ਆ।
ਅੱਛਾ ਬਈ, ਫਿਰ ਤੁਹਾਨੂੰ ਮੌਜਾਂ ਨੇ ਬਈ, ਮੌਜਾਂ ਮਾਣੋ ਫਿਰ ਤੁਸੀਂ, ਕਿਉਂਕਿ ਪਾਕਿਸਤਾਨ ਵਿੱਚ ਬਹੁਤ ਜ਼ਿਆਦਾ ਮਹਿੰਗਾਈ ਹੈ।
ਕੀ ਰੇਟ ਹੈ ਜੀ? ਦੇਸੀ ਘਿਓ ਦਾ ਕੀ ਰੇਟ ਹੈ ਜੀ?
ਦੇਸੀ ਘਿਓ 3000 ਨੂੰ।
3000 ਨੂੰ?
3500, 3000।
ਜੀ। 1 ਕਿਲੋ ਪੁੱਛਿਆ ਜੀ ਮੈਂ।
ਜੀ ਜੀ, 1 ਕਿਲੋ ਹੀ 3.5, 35, ਯਾਨੀ ਕਿ 3000 ਨੂੰ ਥੋੜਾ ਜਿਹਾ ਜਿਸ ਵਿੱਚ ਮਿਲਾਵਟ ਕਰ ਦਿੰਦੇ ਨੇ, ਤੇ ਜਿਹੜਾ ਬਿਲਕੁਲ ਖਾਲਸ ਹੈ ਉਹ 3500 ਨੂੰ।
ਉਹ ਤੇਰਾ ਭਲਾ। ਤੁਸੀਂ ਇਹ ਦੇਖੋ, ਦੇਸੀ ਘਿਓ 3000 ਨੂੰ, ਸਾਡੇ ਮੈਨੂੰ ਲੱਗਦਾ ਵੀ 500 ਤੋਂ 600 ਦੇ, 700 ਦੇ ਵਿੱਚ ਵਿੱਚ ਹੋਣਾ ਜੀ ਕਿਲੋ। 500 ਨੂੰ ਕਿਲੋ, 600 ਨੂੰ ਕਿਲੋ।
ਬਈ ਸਿੱਧੀ ਦੱਸੀਏ ਨਾ, ਅਸੀਂ ਕਦੀ ਦੇਸੀ ਘਿਓ ਨੂੰ ਨੇੜੇ ਵੀ ਨਹੀਂ ਲੈ ਕੇ ਆਣਾ, ਘਰ ਦੇ ਨਜ਼ਦੀਕ ਵੀ ਨਹੀਂ ਲੈ ਕੇ ਆਣਾ। ਇਤਨਾ ਮਹਿੰਗਾ ਕੌਣ ਖਾਏ? ਡਾਲਡਾ ਮਹਿੰਗਾ ਹੋ ਗਿਆ ਤੇ ਦੇਸੀ ਕਿਵੇਂ ਖਾਈਏ?
ਸਹੀ ਗੱਲ ਹੈ ਜੀ। ਡਾਲਡੇ ਘਿਓ ਦਾ ਕੀ ਰੇਟ ਹੈ ਜੀ?
ਡਾਲਡੇ ਦਾ ਵੀ ਮਕਸਦ ਕਿ ਕੁਆਲਿਟੀ ਦੇ ਹਿਸਾਬ ਤੇ ਕੋਈ, ਯਾਨੀ ਕਿ ਹਰ ਕੰਪਨੀ ਦੇ ਹਿਸਾਬ ਤੇ, ਯਾਨੀ ਕਿ
ਵੀਰ ਜੀ, ਇਹ ਬੀਬੀ ਕਿਹੜੇ ਦੇਸ਼ ਦੀ ਇਹ ਗੱਲ ਕਰਦੇ ਆ? ਇਹ ਭੈਣ ਪਾਕਿਸਤਾਨ ਤੋਂ ਆ, ਲਹਿੰਦੇ ਪੰਜਾਬ ਤੋਂ ਆ ਵੀਰੇ। ਸਾਰਿਆਂ ਨੂੰ ਮੈਂ ਦੁਬਾਰੇ ਦੱਸ ਦਿਆਂ, ਕਈ ਭੈਣ ਭਰਾ ਆਪਣੇ ਨਾਲ ਨਵੇਂ ਜੁੜੇ ਹੋਣਗੇ, ਇਹਨਾਂ ਦਾ ਵੀ ਚੈਨਲ ਹੈ ਹੈਪੀ ਕਸ਼ਮੀਰੀ ਫੈਮਿਲੀ, ਠੀਕ ਹੈ ਨਾ? ਤੁਸੀਂ ਸਾਰੇ ਭੈਣ ਭਰਾ ਜਾ ਕੇ ਇਹਨਾਂ ਦੇ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਇਹ ਨਾ ਇੱਕ ਸਧਾਰਨ ਜਿਹੇ ਪਰਿਵਾਰ ਚੋਂ ਆ, ਗਰੀਬ ਪਰਿਵਾਰ ਚੋਂ ਰੱਖ ਲਓ, ਠੀਕ ਹੈ ਗੱਲ ਕਿ ਨਹੀਂ? ਤੇ ਬੱਚੀਆਂ ਇਹਨਾਂ ਦੇ ਤਿੰਨ ਚਾਰ, ਠੀਕ ਹੈ ਨਾ, ਤਿੰਨ ਚਾਰ ਕੁੜੀਆਂ, ਵਿਚਾਰੇ ਟਾਈਮ ਪਾਸ ਕਰਦੇ ਆ। ਤੇ ਇਹਨਾਂ ਨੇ ਨਾ YouTube ਤੇ ਚੈਨਲ ਬਣਾਇਆ ਤੇ ਸਾਡੇ ਵਾਲੇ ਉਹ ਅਸੀਂ ਤਾਂ ਬਣੀ ਮੰਨ ਕੇ ਚੱਲੀ ਮਦਦ ਕਰਨ ਦੇ ਉਸ 'ਚ ਹਨਾ, ਤੇ ਆਪਾਂ ਇਹਨਾਂ ਦੀ ਮਦਦ ਕਰਨੀ ਆ, ਇੰਨੀ ਕੁ ਮਦਦ ਕਰਨੀ ਹੈ ਕਿ ਇਹਨਾਂ ਦਾ ਚੈਨਲ ਚੱਲ ਜੇ। ਮੋਨੀਟਾਈਜ਼ ਹੋ ਗਿਆ ਇਹਨਾਂ ਦਾ ਚੈਨਲ, ਪਰ ਉਹਨਾਂ ਦੇ ਨਾ ਵਿਊ ਘੱਟ ਆਉਂਦੇ ਆ ਜਾਂ ਲੋਕ ਦੇਖਦੇ ਨਹੀਂ, ਕਿਉਂਕਿ ਦੇਖਦੇ ਤਾਂ ਹੀ ਦੇਖਣਗੇ ਨਾ ਬਾਈ ਜੇਕਰ ਉਹ ਹੋਊਗਾ ਹਨਾ। ਸਾਰੇ ਭੈਣ ਭਰਾ ਜ਼ਰੂਰ ਉਹ ਕਰਿਓ। ਸਾਡੇ ਹੈਗਾ ਜੀ 550 ਨੂੰ ਕਿਲੋ, ਜਾਂ ਮੰਨ ਕੇ ਚੱਲੋ ਉਸ ਨੂੰ 600 ਨੂੰ ਕਿਲੋ ਜੀ ਘਿਓ ਆ, ਵੀਰਾਂ ਨੇ ਦੱਸਿਆ। ਤੇ ਆਹ 150 ਗੁਣਾ 3, 450, ਮਤਲਬ ਇਹਦੀ ਗੱਲ ਨਹੀਂ ਸਮਝ ਆਈ ਵੀਰੇ।
ਦੇਸੀ ਘਿਓ।
ہوا اوپر لا دی۔
ਮੇਰੀ ਸਮਝ ਨਹੀਂ ਆਈ, 150 ਗੁਣਾ 450 ਇਹਦਾ, ਤੇ ਨੈਟ 550, ਠੀਕ ਹੈ ਜੀ, 600, ਕੋਈ ਦੱਸ ਰਿਹਾ 600, ਬਸ ਮੈਂ ਤੁਹਾਨੂੰ ਦੱਸਿਆ 600 ਦੇ ਤੇ 500 ਦੇ ਵਿੱਚ ਵਿੱਚ ਹੀ ਆ। ਤੇ ਇੰਡੀਆ ਦਾ 100 ਰੁਪਿਆ ਪਾਕਿਸਤਾਨ ਚ 300 ਦਾ। ਹਾਂ ਬਾਈ ਜੀ, 300 ਦਾ, ਹਾਂ। ਵੀਰ ਜੀ।
ਅੱਛਾ।
ਪਾਕਿਸਤਾਨ ਦੇ ਪੰਜਾਬ ਤੋਂ? ਹਾਂ, ਪਾਕਿਸਤਾਨ ਦੇ ਪੰਜਾਬ ਤੋਂ ਜੀ, ਠੀਕ ਹੈ ਨਾ। ਹੈਪੀ ਕਸ਼ਮੀਰੀ ਫੈਮਿਲੀ, ਕਿਉਂਕਿ ਇਹਨਾਂ ਦਾ ਵਿਆਹ ਕਸ਼ਮੀਰ 'ਚ ਹੋ ਗਿਆ ਸੀ, ਫਿਰ ਇਹ ਰਹਿੰਦੇ ਪਹਿਲਾਂ ਵੀ ਪੰਜਾਬ ਦੇ ਰਹਿਣ ਵਾਲੇ ਸੀ, ਪਰ ਉਹ ਵੀਰਾ ਆਪਣਾ ਉਹ ਪੰਜਾਬ ਦੇ ਵਿੱਚ ਹੀ ਆ ਗਿਆ, ਠੀਕ ਹੈ ਗੱਲ ਕਿ ਨਹੀਂ? ਤੇ ਤਾਂ ਕਰਕੇ ਫਿਰ ਵੀ ਪੰਜਾਬ 'ਚ ਹੀ ਰਹਿੰਦੇ ਆ ਹੁਣ, ਠੀਕ ਹੈ ਨਾ। ਤੇ ਕਿਵੇਂ ਹੋ ਜੀ ਅੱਜ? ਬਸ ਬਹੁਤ ਵਧੀਆ ਬਾਈ, ਬਹੁਤ ਵਧੀਆ, ਤੁਸੀਂ ਦੱਸੋ। ਤੇ ਇੱਕ ਬੱਕਰੇ ਦਾ ਕੀ ਰੇਟ ਹੈ ਜੀ? ਬੱਕਰੇ ਦਾ ਜਿਹੜਾ ਅਸੀਂ ਮੀਟ ਕਹਿੰਦੇ, ਤੁਸੀਂ ਗੋਸ਼ਤ ਕਹਿੰਦੇ ਹੋ?
ਜੀ ਜੀ, ਮੀਟ ਵੀ ਕਹਿੰਦੇ ਆਂ, ਗੋਸ਼ਤ ਵੀ ਕਹਿੰਦੇ ਆਂ, ਦੋਨੋਂ ਚੀਜ਼ਾਂ।
ਕੀ ਰੇਟ ਹੈ ਜੀ ਉਹਦਾ?
2500।
2500 ਨੂੰ ਕਿਲੋ?
ਜੀ।
ਰਾਜਸਥਾਨ 1500 ਨੂੰ, ਪਤਾ ਨਹੀਂ ਕੀ ਦੱਸੀ ਜਾਂਦੇ ਆ ਬਾਈ, 1500 ਨੂੰ ਰਾਜਸਥਾਨ ਦੇ ਵਿੱਚ। ਆਹ ਉਰਦੂ ਦੇ ਵਿੱਚ ਕੀ ਲਿਖਿਆ ਜੀ? ਉਰਦੂ ਵਾਲਾ ਤੁਸੀਂ ਪੜ੍ਹ ਲਿਆ ਕਰੋ, ਕਿਉਂਕਿ ਉਰਦੂ ਆਪਾਂ ਨੂੰ ਆਉਂਦਾ ਨਹੀਂ।
अस्सलाम वालेकुम वीर जी, क्या हाल है?
ਜੀ, ਵਾਲੇਕੁਮ ਸਲਾਮ।
ਵਾਲੇਕੁਮ ਜੀ, ਠੀਕ ਠਾਕ ਵੀਰ ਜੀ, ਠੀਕ ਠਾਕ, ਬਹੁਤ ਵਧੀਆ, ਬਹੁਤ ਵਧੀਆ, ਤੁਸੀਂ ਦੱਸੋ। ਤੇ ਜਿਹੜਾ ਅੱਛਾ ਇਹ ਤਾਂ ਹੋ ਗਿਆ ਬੱਕਰੇ ਦਾ ਰੇਟ ਆ ਹੋ ਗਿਆ, ਕੀ ਰੇਟ 2500 ਨੂੰ?
ਜੀ ਜੀ।
2500 ਦਾ ਸਾਢੇ ਸੱਤ ਦਾ ਬੱਕਰਾ ਆ ਜਾਂਦਾ ਜੀ।
2500 ਤਾਂ ਤੁਹਾਡੇ ਬੱਕਰਾ ਆ ਜਾਂਦਾ ਹੈ, ਸਾਡੇ 1 ਕਿਲੋ ਆਣਾ ਗੋਸ਼ਤ।
ਨਹੀਂ, ਮਜ਼ਾਕ ਕਰਦਾ ਸੀ ਵੈਸੇ। 5000 ਦਾ ਆਉਂਦਾ ਹੁੰਦਾ ਸੀ, ਲੈ ਕੇ ਆਉਂਦੇ ਹੁੰਦੇ ਆ, ਸਿਆਲ ਦੇ ਵਿੱਚ ਪਾਉਂਦੇ ਹੁੰਦੇ ਆ ਅਸੀਂ ਬੱਕਰਾ, ਅਚਾਰ ਪਾ ਲਈਦਾ, 5000 ਦਾ, 6000 ਦਾ, 5000 ਦਾ ਸਾਬਤ ਆ ਜਾਂਦਾ।
ਇੱਥੇ ਬੱਕਰਿਆਂ ਦਾ ਰੇਟ ਪਤਾ ਕਿਤਨਾ ਹੈ? ਲੱਖ, 2 ਲੱਖ, 1.5 ਲੱਖ ਇੱਕ ਬੱਕਰੇ ਦਾ ਰੇਟ ਹੈ।
ਇੱਕ ਬੱਕਰੇ ਦਾ ਰੇਟ?
ਜੀ ਜੀ।
ਪਾਕਿਸਤਾਨ ਦਾ ਤਿੰਨ ਗੁਣਾ। ਹਾਂਜੀ ਹਾਂਜੀ ਬਾਈ, ਤਿੰਨ ਗੁਣਾ, ਸਹੀ ਗੱਲ ਆ, ਤਿੰਨ ਗੁਣਾ, ਹਾਂ ਮੈਨੂੰ ਪਤਾ ਇਸ ਗੱਲ ਦਾ ਤਾਂ। ਭੈਣ ਮੇਰੀਏ, ਸਾਡੇ ਨਾਲੋਂ ਸੋਡੇ ਬਹੁਤ ਮਹਿੰਗਾਈ ਜ਼ਿਆਦਾ। ਇਹ ਵੀਰੇ ਨੇ ਪੁੱਛਿਆ।
ਜੀ ਜੀ।
ਗੁਰਜੰਟ ਬਾਈ ਨੇ ਪੁੱਛਿਆ, ਕਹਿੰਦਾ ਭੈਣੇ ਸਾਡੇ ਨਾਲੋਂ ਤੁਹਾਡੇ ਬਹੁਤ ਜ਼ਿਆਦਾ ਮਹਿੰਗਾਈ ਆ।
ਜੀ, ਵਾਕਿਆ ਬਹੁਤ ਜ਼ਿਆਦਾ ਮਹਿੰਗਾਈ ਹੈ।
ਜਸਮੀਨ ਕੌਰ ਭੈਣ ਆਈ ਆਪਣੀ, ਸਤਿ ਸ਼੍ਰੀ ਅਕਾਲ ਜਸਮੀਨ ਭੈਣੇ। ਤੇ ਰਿਸ਼ਤੇਦਾਰੀਆਂ ਦੀ ਗੱਲ ਕਰਦੇ ਸੀਗੇ ਜੀ, ਰਿਸ਼ਤੇਦਾਰੀਆਂ ਕਿਵੇਂ ਹੁੰਦੀਆਂ ਤੁਹਾਡੀਆਂ?
ਜੀ?
ਰਿਸ਼ਤੇਦਾਰੀਆਂ, ਭੂਆ, ਮਾਸੀ, ਫੁੱਫੜ, ਦਾਦੇ, ਨਾਨਕੇ, ਇਹ ਕਿਵੇਂ ਹੁੰਦੇ ਸੀ?
ਜਿਵੇਂ ਸਾਡੇ ਹੁੰਦੇ ਆ, ਏਦਾਂ ਈ ਹੁੰਦੇ ਆ ਜਾਂ ਤੁਹਾਡੇ ਵੱਖ ਹੁੰਦੇ ਆ ਕੋਈ?
نہیں، نہیں، ایداں ای ہوندے آ۔ ساڈے وی ایسے طریقے، یعنی کہ جیہڑے امی دے والد صاحب نیں، والدہ اے، اوہ ساڈی نانی لگی۔ جیہڑی میری والدہ دی اگر امی اے۔
والدہ نہیں جی، ایں دسو، ਮਾਂ ਜਾਂ ਚਾਚੀ ਤਾਈ، اوہ دسو جی، ਸਾਨੂੰ ਐਂ نہیں پتا لگدا۔
اچھا جی۔
والدہ دا مطلب ای نہیں پتا سانوں جی۔
اچھا، والدہ نہیں ایداں، یعنی کہ تسی اپنی امی نوں کی کہندے ہوندے جے؟
ਮਾਤਾ ਜੀ، ਮੰਮੀ ਜੀ۔
اچھا، جیہڑی ساڈی ممی جی اے نا، جیہڑی ساڈی ممی جی دی ممی اے نا، اوہ ساڈی نانی لگی۔
ہاں، اوہ تاں نانی لگی، اوہ من کے چلی پہلاں تہاڈی رشتے داری چوں جاں ایہہ جے مینوں سمجھ نہیں آؤندی، اوہدے لگی سی، تسی دسیا سیگا۔ ست شری اکال بائی، ਸਤਿ ਸ਼੍ਰੀ ਅਕਾਲ۔
ہاں، رشتے دی گل ہو رہی سی نا کہ تسی، ہاں، نہیں، اوہ رشتے دی گل ہو رہی سی نا کہ تہاڈے تایاں چاچیاں چ رشتہ کردے نیں؟ تے جی ساڈے کردے نیں، تایاں چاچیاں چ رشتہ کردے نیں گے، یعنی کہ اگر ساڈے چاچے دا بیٹا اے تے تائے دی بیٹی اے نا، تے مقصد اوہناں دی شادی ساڈے پنجاب وچ
اک گھرے ہو جاندی اے؟
ہاں جی، کر دیندے نیں شادی۔
ایہہ اوسے گھرے رشتے داری ہو جاندی اے، چاچے دا منڈا، تائے دی کڑی آ؟
بالکل۔ ساڈے چ نکاح جائز اے۔ نہیں، نہیں، ساڈے نکاح جائز اے۔
ਮੇਰੇ ਵੱਲੋਂ ਭੈਣ ਨੂੰ ਸਤਿ ਸ਼੍ਰੀ ਅਕਾਲ ਜੀ। ایہہ جتندر بائی نے آکھیا جی، ਭੈਣ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰ ਜੀ।
جی ٹھیک ہو گیا بھیا جی، مینوں تھوڑا جیہا مشکل ہوندا نام لینا تے ست سری اکال بھیا جی۔
ہاں جی، ہاں جی، ہاں جی۔ دیدی ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ۔ تھلے کئی جنیاں نے، ساریاں نے ਸਤਿ ਸ਼੍ਰੀ ਅਕਾਲ ای بلائی آ، میں دس دیندا جی۔ جس بائی اے تے ہردیپ بائی اے تے اوہ اے، ٹھیک اے نا؟ کوئی وی میرا ویر، بہت سوہنے کمنٹ آ رہے آ تہاڈے، ਵੀਰ بن کے غلط کمنٹ نہ کریو، کیونکہ ایہہ پریوارک اوہ اے، ٹھیک اے نا؟ تے ایدھر وی پریوار بیٹھا، بچیاں اپنا فون دیکھ رہیاں 18-18، 20-20 سال دیاں، ٹھیک اے نا؟ کوئی وی ਮੇਰਾ ਭਰਾ ਬਣ ਕੇ ਗਲਤ ਕਮੈਂਟ ਨਾ ਕਰਿਓ، ٹھیک اے نا؟ بس ایہی میری اوہ ریکویسٹ آ، اوہ اپنی بھین اے، ٹھیک اے نا؟ تے اپنی بھین موہروں فون دیکھ رہی اے، جے آپاں غلط ਕਮੈਂਟ کراں گے تاں ایں سمجھ لیو وی ਆਪਣੀ ਭੈਣ بیٹھی اے موہرے، ٹھیک اے ਨਾ؟ ਤੇ ਸਤਿ ਸ਼੍ਰੀ ਅਕਾਲ ਭੈਣੇ, ਭੈਣੇ ਸਤਿ ਸ਼੍ਰੀ ਅਕਾਲ।
اللہ پاک
ਸਾਰਿਆਂ ਨੇ ਭੈਣੇ ਸਤਿ ਸ਼੍ਰੀ ਅਕਾਲ ਈ ਬੁਲਾਈ ਆ, ਜਿੰਨੇ ਜਣੇ ਉਹ ਕਰੀ ਜਾਂਦੇ ਆ, ਠੀਕ ਆ ਨਾ?
ਜੀ, ਠੀਕ ਹੋ ਗਿਆ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਸਭ نوں، میرے بھائیاں نوں۔
ہاں، ایہناں نوں انگریزی پڑھنی آؤندی آ، پنجابی دے وچ جیہڑے آپاں انگریزی چ پنجابی چ لفظ کر دیندے آ، اوہناں نوں نہیں آؤندا، ٹھیک اے نا؟ آہ ناں پڑھنے اوہناں نوں آؤندے آ، میں ناں تاں نہیں دسے، ٹھیک اے نا؟ اوہناں نوں ناں آؤندے آ پڑھنے، اودھر بچے بیٹھے آ، بچے پڑھ کے دس دیندے آ۔ ایہہ بھین تاں پڑھے نہیں گے، ٹھیک اے نا؟ اودھر بچے بیٹھے آ، بچے دس دیندے آ، ٹھیک اے نا؟ تے ਜਸਵੀਨ ਸਿੰਘ، ਸਹੀ ਗੱਲ ਹੈ, ਆਪਣੀ ਭੈਣ ਹੈ। ایہہ ਜਸਵੀਨ ਬਾਈ ਨੇ ਆਖਿਆ, ਪੰਜਾਬੀ ਦੇ ਵਿੱਚ ਲਿਖਿਆ, ਸਹੀ ਗੱਲ ਹੈ, ਇਹ ਵੀ ਆਪਣੀ ਭੈਣ ਹੀ ਆ। ਤੇ ਇੱਕ ਮੈਂ ਤੁਹਾਨੂੰ ਇਹ ਗੱਲ ਪੁੱਛਦਾ ਸੀਗਾ ਜੀ,
دل نال welcome ہے اپنے بھائیاں دے سب دا، دل نال welcome سب بھائیاں نوں کرنی آں۔ Thank you سب دا، اتنی عزت دینے واسطے thank you سب دا۔
اپنی گل چلی جاندی سی رشتےداریاں دی، تے فیر ایہہ تاں کوئی گل نہ ہوئی جی، بھیناں بھیناں نال ویاہ کرا لینا کوئی چنگی گل مینوں تاں لگی نہیں۔
ویرے، یعنی کہ ساڈے جیہڑے مسلم نیں نا، ایہناں چ اللہ پاک نے اجازت دتی ہے، یعنی کہ کزن نال، جس طریقے میرے ماموں دے بیٹے نیں، تے ماموں دے بیٹے نال وی ساڈی شادی ہو سکدی ہے، ٹھیک ہے، اور چاچو دے بیٹے نال وی شادی ہو سکدی ہے، تائے دے بیٹے نال وی شادی ہو سکدی ہے۔ تے یعنی کہ باہر وی اگر اسی کسے نال رشتہ کرنا چاہے تے باہر وی ساڈا رشتہ، یعنی کہ آؤٹ فیملی۔
ہو جاندا ہوندا جی۔
جی، جی۔
تے جیویں مامے بھوا دی کڑی ہو گئی، اوہدا وی رشتہ کر سکدے آ، مامے دا منڈا ہویا، بھوا دی کڑی ہوئی۔
ہاں، بالکل۔
حیرانگی والی گل ہی ہے جی۔ فیر تاں مینوں لگدا تہاڈے کوئی کمارا ہی نہیں ہونا، سب دے ویاہ ہوئے ہون گے۔
<laughs> نہیں، نہیں، کافی کوارے پھردے نیں جنہاں نال نہیں بندی۔ مقصد ہے نا کہ کسے رشتے دار نال نہیں بندی، اوہناں نوں نہیں دینے۔ اچھا۔ ہاں، تے باقی
ساڈے وی ہو جاندے آ۔ آہ کیہنے لکھیا؟ ਸਾਡੇ ਵੀ ਹੋ ਜਾਂਦੇ ਆ, ਮਾਮਾ ਬੇਟੀ, ਚਾਚੇ ਦੀ ਕੁੜੀ ਤਾਂ ਮਾਸੀ ਦੀ ਕੁੜੀ ਵੀ। ایہہ تسیں کتھوں آ ویر جی؟ مینوں تسیں وی دس کے جایو۔ تے صحیح گل آ، بس رشتے ہوندے آ، بہت جنے اوہ کری جاندے آ۔ پتا نہیں کی گل آ وی ساڈے نہیں ہوندا۔ جے ساڈے اسیں اک واری بھین بول تا ہے نا کسے نوں، تاں اوہ ਸਾਡੀ ਭੈਣ ہی آ۔ اوہدے ول غلط نگاہ نال دیکھنا وی ساڈے ولوں گناہ ہے اک طرح دا۔ بھین میریے، ਸਾਡੇ ਪੰਜਾਬ ਨਾਲ ਗੱਲ ਕਰਨ ਲਈ ਕੋਟੀ ਕੋਟੀ ਧੰਨਵਾਦ ਤੁਹਾਡਾ، ایہہ ویر نے لکھیا۔
Thank you Bhai, thank you.
تے جیہڑی میں گل کر رہیا سیگا جی، بھین ਗੁਰਜਸਲੀਨ ਕੌਰ, ਸਤਿ ਸ਼੍ਰੀ ਅਕਾਲ ਵੀਰ ਜੀ ਨਾਲੇ ਭੈਣ ਜੀ। ਭੈਣੇ, ਸੋਨੂੰ ਵੀ ਸਤਿ ਸ਼੍ਰੀ ਅਕਾਲ ਬੁਲਾਈ ایہناں نے ਤੇ ਮੈਨੂੰ ਵੀ ਬੁਲਾਈ ਹੈ। ਤੇ ਨਵਦੀਪ ਕੌਰ ਭੈਣ ਆਈ ਆਪਣੀ, ਹੈਲੋ ਭੈਣੇ, ਸਤਿ ਸ਼੍ਰੀ ਅਕਾਲ। ਤੇ
thank you ਭਈਆ ਜੀ।
ਸਤਿ ਸ਼੍ਰੀ ਅਕਾਲ ਜੀ। ਚਲੋ ਆਪਾਂ ہور اوہ کردے آں، ٹھیک ہے کہ نہیں؟ ਸਾਡੇ ایداں نہیں ہوندا جی، نہ ساڈے جے مامے دی کڑی آ یا بھوا دی کڑی آ یا ساڈے چاچے تائے دی کڑی آ، اوہ جیکر ਸਾਡੇ ਚਾਚੇ ਤਾਏ ਦਾ ਪੁੱਤ کھڑا تاں اوہ جماں سیف آ۔ ساڈے اک گل ہور وی ہے، ساڈے ਪਿੰਡ ਦਾ ਮੁੰਡਾ کھڑا ہے تاں ਸਾਡੇ ਪਿੰਡ ਦੀ ਕੁੜੀ کھڑی آ، تاں من ਕੇ ਚੱਲੋ اوہدا بھرا کھڑا ہے۔ ہن تاں کئی تاں ہو گئے ਬਿਰਾਦਰੀ ਬਰੂਦਰੀਆਂ چ وی اوہ لو میرج کراؤن لگ گئے، پر ایداں ਸਾਡੇ جیہڑے خاندانی آ لوک، اوہناں دے اج وی
ایہہ ਸਾਡੇ ایتھے بھیا جی، کرسچن فیملی ہے نا، کرسچن فیملی، ਯਾਨੀ ਕਿ ਉਹਨਾਂ 'ਚ ਚਾਚੇ ਦੀ ਬੇਟੀ ਨਾਲ ਸ਼ਾਦੀ ਉਹ ਨਹੀਂ ਕਰਨੇ ਨਾ, ਨਾ ਤਾਏ ਦੀ ਬੇਟੀ ਨਾਲ ਕਰਨੇ, ਨਾ ਚਾਚੇ ਦੀ ਬੇਟੀ ਨਾਲ ਕਰਨੇ ਨੇ।
ਜਸਮੀਤ ਸਿੰਘ ਨੇ ਲਿਖਿਆ, ਕਿਸੇ ਦਿਨ ਆਪਾਂ ਸਾਰੇ ਇਕੱਠੇ ਸੀ। ਹਾਂ, ਕਿਸੇ ਦਿਨ ਪੰਜਾਬ ਇਕੱਠਾ ਸੀਗਾ ਜੀ। ਕਸ਼ਮੀਰ ਵੀ ਤੁਹਾਨੂੰ ਪਤਾ ਹੈ ਪੰਜਾਬ ਦਾ ਹਿੱਸਾ ਸੀ।
ਬਿਲਕੁਲ ਜੀ, ਇਹੀ ਗੱਲ ਹੈ, ਪਹਿਲੇ ਸਭ ਇਕੱਠੇ ਸਨ।
ਹਾਂਜੀ, ਹਾਂਜੀ, ਹਾਂਜੀ। ਵੀਰ ਜੀ, ਭੈਣ ਜੀ ਕਿਵੇਂ ਹੋ? ਬਹੁਤ ਵਧੀਆ ਬਾਈ, ਬਹੁਤ ਵਧੀਆ। ਭੈਣ ਨਵਦੀਪ ਕੌਰ ਨੇ ਪੁੱਛਿਆ, ਵੀਰ ਜੀ, ਭੈਣ ਜੀ, ਤੁਸੀਂ ਕਿਵੇਂ ਹੋ?
ਜੀ, ਮੈਂ ਬਿਲਕੁਲ ਠੀਕ ਹਾਂ ਜੀ।
ਤੇ ਸਤਿ ਸ਼੍ਰੀ ਅਕਾਲ ਬੁਲਾਈ ਹੈ ਜੀ ਬਾਈ ਨੇ, ਸਰਾਂ ਸਾਹਿਬ ਨੇ। ਤੇ ਰਾਜਸਥਾਨ ਤੋਂ ਇਹ ਵੀਰ ਇੱਕ, ਤੇ ਆਹ ਕੁਲਦੀਪ ਬਾਈ ਨੇ ਸਤਿ ਸ਼੍ਰੀ ਅਕਾਲ ਬੁਲਾਈ ਹੈ। ਬਹੁਤ अच्छे विचार है भाई के, very nice, same to you भाई, कैसे विचार जाए तो दुनिया सुधर जाए। ਕਹਿੰਦਾ ਵੀ ਜਿਵੇਂ ਤੁਹਾਡੇ ਵਰਗੇ ਵਿਚਾਰ, ਮੈਨੂੰ ਕਹਿ ਰਿਹਾ ਤੁਹਾਡੇ ਵਰਗੇ ਵਿਚਾਰ ਹੋਣ ਤਾਂ ਸਾਰੀ ਦੁਨੀਆ ਸੁਧਰ। ਸਾਡੇ ਇੱਕ ਗੱਲ ਹੋਰ ਹੈ ਜੀ, ਸਾਡੇ ਜੇਕਰ ਪੱਗ ਬੰਨ੍ਹੀ ਵਾਲਾ ਕਿਤੇ ਖੜਾ ਹੋਵੇ ਹਨਾ, ਖਾਲਸਾ ਰੱਖ ਲਓ, ਸਿੱਖ ਰੱਖ ਲਓ, ਤਾਂ ਐਂ ਸਮਝ ਲਓ ਵੀ ਕੁੜੀ ਕਿਸੇ ਦੀ ਖੜੀ ਆ, ਸਮਝ ਲਓ ਉਹ ਮਹਿਫੂਜ਼ ਹੈ, ਸਮਝ ਲਓ ਵੀ ਉਹ ਹੈਗੀ, ਠੀਕ ਹੈ ਕਿ ਨਹੀਂ? ਕੋਈ ਉਹਨੂੰ ਅੱਖ ਭਰ ਕੇ ਨਹੀਂ ਝਾਕ ਸਕਦਾ। ਉੱਥੇ ਬੇਸ਼ੱਕ ਦੀ 50 ਕੁੜੀਆਂ ਖੜੀਆਂ ਹੋਣ ਜਾਂ 50 ਮੁੰਡੇ ਖੜੇ ਹੋਣ, ਇੱਕ ਕੁੜੀ ਖੜੀ ਹੋਵੇ, ਇੱਕ ਵਿਚਾਲੇ ਸਰਦਾਰ ਬੰਦਾ ਖੜਾ ਹੋਵੇ, ਉਹਨੂੰ ਕੋਈ ਅੱਖ ਭਰ ਕੇ ਨਹੀਂ ਝਾਕਦਾ।
ਸਹੀ ਹੋ ਗਿਆ।
ਦੂਜੀ ਗੱਲ ਇਹ ਹੈ ਵੀ ਸਾਡੇ ਚਾਚੇ ਤਾਏ ਦੀ ਕੁੜੀ, ਸਾਡੇ ਮਾਮੇ ਦੀ ਕੁੜੀ, ਸਾਡੇ ਭੂਆ ਦੀ ਕੁੜੀ, ਉਹ ਜਿਵੇਂ ਮੇਰੀ ਭੈਣ ਹੈ ਸਕੀ, ਉਵੇਂ ਮੈਨੂੰ ਉਹ ਹੈ।
ਸਹੀ ਹੋ ਗਿਆ, ਬਹੁਤ ਅੱਛੀ ਗੱਲ ਹੈ ਭਈਆ ਜੀ।
ਨਾ ਸਾਡੇ ਅਸੀਂ ਮਾਮੇ ਭੂਆ ਦੀ ਕੁੜੀ ਦਾ ਵਿਆਹ ਹੋਵੇ ਸਾਡੇ, ਨਾ ਕੋਈ ਉਹ ਹੋਵੇ, ਉਹ ਸਾਡੇ ਰਿਸ਼ਤੇਦਾਰੀ ਚ ਆ ਕੇ ਰਹੇ, ਉਹ ਸਾਡੇ ਕੋਲੇ ਰਹੇ, ਜਾਂ ਕੋਈ ਦਿੱਕਤ ਨਹੀਂ ਇਸ ਚੀਜ਼ ਦੀ।
ਸਹੀ, ਯਾਨੀ ਕਿ ਪਾਕਿਸਤਾਨ ਚ ਇੱਕ ਹੋਰ ਫੈਮਿਲੀ, ਯਾਨੀ ਕਿ ਜਿਸ ਤਰੀਕੇ ਖਾਨਦਾਨ, ਅਲੱਗਾ ਖਾਨਦਾਨ ਹੈ, ਯਾਨੀ ਕਿ ਉਹਨਾਂ ਨੇ ਆਪਣੀ ਬੇਟੀ ਕਿਧਰੇ ਬਾਹਰ ਆਊਟ ਫੈਮਿਲੀ ਚ ਨਹੀਂ ਸ਼ਾਦੀ ਕਰਨੀ। ਉਹਨੇ ਚਾਹੇ ਚਾਚੇ ਦੇ ਤਬਾਦਲੇ ਤੇ ਸ਼ਾਦੀ ਉਸ ਦੀ ਹੋਏ, ਚਾਹੇ ਮਾਮੇ ਦੇ ਤਬਾਦਲੇ ਤੇ ਸ਼ਾਦੀ ਹੋਏ, ਯਾਨੀ ਕਿ ਉਹਨਾਂ ਨੇ ਆਪਣੀ ਬੇਟੀ ਨੂੰ ਬਿਲਕੁਲ ਬਾਹਰ ਕਿਸੇ ਆਊਟ ਫੈਮਿਲੀ ਚ ਦੇਣਾ ਹੀ ਨਹੀਂ ਹੈ ਕਿ ਆਊਟ ਫੈਮਿਲੀ ਚ ਆਪਣੇ ਬਸ ਰਿਸ਼ਤੇਦਾਰਾਂ ਚ ਦਾ, ਚਾਚੇ ਮਾਮੇ ਦੇ ਤਬਾਦਲੇ ਚ ਯਾਨੀ ਕਿ ਸ਼ਾਦੀ ਹੁੰਦੀ ਜਾਏਗੀ, ਲੇਕਿਨ ਆਪਣੀ ਫੈਮਿਲੀ ਤੋਂ ਬਾਹਰ ਨਹੀਂ ਉਹਨਾਂ ਨੇ ਦੇਣਾ। ਲੇਕਿਨ ਨਹੀਂ, ਖੈਰ ਸਾਡੀ ਫੈਮਿਲੀ ਚ ਯਾਨੀ ਕਿ ਬਾਹਰ ਵੀ ਰਿਸ਼ਤਾ ਕਰਨੇ ਨੇ, ਆਊਟ ਫੈਮਿਲੀ ਚ ਵੀ ਕਰਨੇ ਨੇ, ਜਿਸ ਤਰੀਕੇ ਹੁਣ ਮੈਂ
ਯੂਟਿਊਬ ਚੈਨਲ ਦੱਸੋ।
ਜੱਸ ਬਾਈ, ਇਹ ਭੈਣ ਦਾ YouTube channel ਹੈਗਾ ਹੈਪੀ ਕਸ਼ਮੀਰੀ ਫੈਮਿਲੀ। ਤੁਸੀਂ ਨਾ ਕਮੈਂਟ ਕਰਿਓ ਜੀ ਦੂਜੇ ਫੋਨ ਤੋਂ, ਤੁਹਾਡੇ ਵਾਲੇ ਤੋਂ ਥੱਲੇ ਆਪਦੇ ਚੈਨਲ ਦਾ ਨਾਮ ਲਿਖ ਕੇ ਆਪਾਂ ਪਿੰਨ ਕਰ ਦਿਆਂਗੇ। ਉਹ ਸਾਰੇ ਜਣੇ ਉਹ ਕਰੀ ਜਾਣਗੇ, ਠੀਕ ਹੈ ਨਾ? ਸਾਰੇ ਜਣੇ ਦੇਖ ਲੈਣਗੇ, ਨਾਲੇ ਸਬਸਕ੍ਰਾਈਬ ਕਰ ਲੈਣਗੇ ਤੁਹਾਨੂੰ ਤੇ ਨਾਲੇ ਤੁਹਾਡੇ ਬਲੌਗ ਦੇਖਿਆ ਕਰਨਗੇ ਬੱਚੇ। ਇਹਨਾਂ ਦੀਆਂ ਨਾ ਕੁੜੀਆਂ ਬਲੌਗ ਬਣਾਉਂਦੀਆਂ, ਠੀਕ ਹੈ ਨਾ? ਤੇ ਮੈਂ ਤੁਹਾਨੂੰ ਫਿਰ ਵੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਅਪੀਲ ਕਰਦਾ ਵੀ ਗਲਤ ਕਮੈਂਟ ਮੇਰਾ ਭਰਾ ਕੋਈ ਨਾ ਕਰਿਓ, ਇਹ ਚੜ੍ਹਦੇ ਪੰਜਾਬ ਦੀ ਇੱਜ਼ਤ ਦਾ ਸਵਾਲ ਹੈ, ਠੀਕ ਹੈ ਨਾ?
Thank you ਭਈਆ, ਬਹੁਤ ਬਹੁਤ ਸ਼ੁਕਰੀਆ, ਅੱਲਾਹ ਪਾਕ ਤੁਹਾਨੂੰ ਲੰਬੀ ਜ਼ਿੰਦਗੀ
ਕੋਈ ਚੱਕਰ ਨਹੀਂ ਜੀ, ਤੁਸੀਂ ਸਾਡੇ ਭੈਣ ਹੋ ਤਾਂ ਕੋਈ ਚੱਕਰ ਨਹੀਂ, ਠੀਕ ਹੈ ਨਾ? ਤੇ ਵੈਰੀ ਨਾਈਸ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਵੀਰ ਜੀ। ਤੇ ਆਪਣੇ ਰਿਸ਼ਤੇ ਕਰਵਾਏ। ਤੇ ਹੁਣ ਇੱਕ ਮੈਂ ਇਹ ਪੁੱਛਦਾ ਸੀਗਾ ਤੁਹਾਨੂੰ, ਤੁਹਾਡੇ ਤਿਉਹਾਰ ਕਿਹੜੇ ਕਿਹੜੇ ਆ?
ਸਾਡੇ?
ਹਾਂ, ਤਿੱਥ ਤਿਉਹਾਰ ਮਨਾਉਂਦੇ ਹੋ ਜਿਵੇਂ। ਹਾਂਜੀ, ਬਿਲਕੁਲ।